ਬਹੁਤ ਅਚਾਨਕ ਬਿਮਾਰ ਪੈ ਗਿਆ ਉਹ ਨਾ, ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆਇਆ ਸੀ ਦੋ ਵਜੇ ਬੀਕਾਨੇਰ ਵਾਲਾ ਤੋਂ, ਠੀਕ ਹੈ ਨਾ ਜੀ। ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਾ।
ਫਰੀਦਕੋਟ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਵੱਲੋਂ ਰੱਖੜੀ ਦੇ ਤਿਉਹਾਰ ਦੇ ਮੌਕੇ ਖੁਸ਼ੀ ਨਾਲ ਸ਼ਹਿਰ ਦੇ ਵਿੱਚ ਇੱਕ ਸਵੀਟ ਸ਼ਾਪ ਤੋਂ ਮਿਠਾਈ ਖਰੀਦੀ ਗਈ, ਪਰ ਜਦੋਂ ਰੱਖੜੀ ਬੰਨ੍ਹਣ ਤੋਂ ਬਾਅਦ ਪਰਿਵਾਰ ਦੇ ਮੈਂਬਰਾਂ ਨੇ ਮਿਠਾਈ ਖਾਧੀ ਤਾਂ ਹੌਲੀ-ਹੌਲੀ ਇੱਕ ਇੱਕ ਕਰਕੇ ਸਾਰੇ ਮੈਂਬਰ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਲ ਸੀ, ਉਹਨਾਂ ਦੀ ਸਿਹਤ ਖਰਾਬ ਹੋ ਗਈ। ਪੇਟ ਦੇ ਵਿੱਚ ਦਰਦ ਤੋਂ ਬਾਅਦ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਸਾਰੇ ਮੈਂਬਰਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ। ਇੱਥੇ ਉਹਨਾਂ ਨੂੰ ਮੈਡੀਕਲ ਹਸਪਤਾਲ ਰੈਫਰ ਕਰ ਦਿੱਤਾ ਗਿਆ, ਪਰ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰਿਵਾਰ ਦੇ ਮੁਤਾਬਕ ਰੱਖੜੀ ਮੌਕੇ ਉਹ ਬਾਜ਼ਾਰ ਦੇ ਵਿੱਚੋਂ ਮਿਠਾਈ ਖਰੀਦ ਕੇ ਲਿਆਏ ਸੀ ਅਤੇ ਜਦੋਂ ਉਹਨਾਂ ਨੇ ਮਿਠਾਈ ਖਾਧੀ ਤਾਂ ਅਚਾਨਕ ਹੀ ਉਹਨਾਂ ਦੇ ਪਰਿਵਾਰ ਦੇ ਛੇ ਮੈਂਬਰਾਂ ਦੀ ਸਿਹਤ ਖਰਾਬ ਹੋਣ ਲੱਗ ਪਈ। ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ। ਗੌਰਤਲਬ ਹੈ ਕਿ ਹਾਲੇ ਤੱਕ ਇਸ ਮਾਮਲੇ 'ਚ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਿਹਤ ਵਿਭਾਗ ਵੱਲੋਂ ਕੋਈ ਵੀ ਸਾਰ ਨਹੀਂ ਲਈ ਗਈ।
भाई, क्या नाम है आपका?
शिवजी पासवान।
इस, अ, बच्चों को क्या प्रॉब्लम आई थी इसमें?
ਬੱਚੋਂ ਸਰ ਬਹੁਤ ਅਚਾਨਕ ਬਿਮਾਰ ਪੈ ਗਿਆ ਉਹ ਨਾ, ਖਾਇਆ ਸੀ, ਰਸਗੁੱਲੇ ਖਾਇਆ ਸੀਗਾ। ਕੱਲ ਦੁਪਹਿਰ ਨੂੰ ਲਿਆਇਆ ਸੀ ਦੋ ਵਜੇ ਬੀਕਾਨੇਰ ਵਾਲਾ ਤੋਂ, ਠੀਕ ਹੈ ਨਾ ਜੀ।
ਹੂੰ ਹੂੰ
ਤੇ ਅਚਾਨਕ ਖਾਦੇ ਨੂੰ ਬਸ ਸਾਰਿਆਂ ਨੂੰ ਉਲਟੀਆਂ ਟੱਟੀਆਂ ਲੱਗ ਗਈਆਂ ਤੇ ਨਾਲੇ ਪੇਟ ਦਰਦ ਕਰਨ ਲੱਗਾ ਸਰ।
ਕਿੰਨੇ ਮੈਂਬਰ ਹੈ ਜਿਹਨਾਂ ਨੂੰ ਪ੍ਰੋਬਲਮ?
ਸਾਡੇ ਤਾਂ ਇੱਕ ਮੈਂਬਰ ਤੇ ਛੇ ਜਣੇ ਆ ਜੀ।
ਛੇ ਮੈਂਬਰ ਇੱਕੋ ਫੈਮਿਲੀ ਦੇ ਸੀ?
ਹਾਂ, ਇੱਕੋ ਫੈਮਿਲੀ ਦਾ ਜੀ।
ਕੌਣ ਲੈ ਕੇ ਕੌਣ ਆਇਆ ਸੀ ਇਸਨੂੰ?
ਅਸੀਂ ਸਾਰੇ ਜਣੇ ਆਏ ਫੈਮਿਲੀ ਵਾਲੇ ਜੀ। ਅਸੀਂ ਮਿਠਾਈ ਲਗਾਇਆ, ਮੇਰਾ ਭਰਾ ਲੈ ਆਇਆ ਸੀ।
ਨਹੀਂ, ਮਿਠਾਈ ਕੌਣ ਲੈ ਕੇ ਆਇਆ ਸੀ? ਕਿਹੜੀ ਦੁਕਾਨ ਤੋਂ ਲੈਣੀ?
ਬੀਕਾਨੇਰ ਵਾਲਾ ਤੋਂ।
ਇਹ ਕਿੱਥੇ ਹੈ?
ਇਹ ਟਾਂਗਾ ਸਾਈਡ ਕੋਲੋਂ ਜੀ।
ਤੇ ਉਸ ਤੋਂ ਬਾਅਦ ਜਦੋਂ ਦਿੱਕਤ ਆਈ ਫਿਰ ਕਿੱਦਾਂ ਦੀ ਮਤਲਬ ਪ੍ਰੋਬਲਮ ਆਈ?
ਹਾਂਜੀ। ਪ੍ਰੋ ਦਿੱਕਤ ਹੈ ਉਹ ਅਚਾਨਕ ਪਹਿਲੇ ਤਾਂ ਉਲਟੀਆਂ ਆਉਣ ਲੱਗੇ ਜੀ, ਫਿਰ ਪੇਟ ਦਰਦ ਕਰਨ ਲੱਗਿਆ ਜੀ।
ਕਿੱਦਾਂ ਦੀ ਦਿੱਕਤ ਆਈ ਸੀ ਕੋਈ ਮਿਠਾਈ ਖਾਣ ਤੋਂ? ਹੂੰ ਹੂੰ
ਫਿਰ ਉੱਥੋਂ ਮੈਂ ਘਰੋਂ ਚੱਕਿਆ, ਸਿਵਲ ਲੈ ਗਿਆ, ਉੱਥੋਂ ਉਹਨਾਂ ਨੇ ਜਵਾਬ ਦਿੱਤਾ ਜੀ।
ਹੂੰ
ਫਿਰ ਮੈਨੂੰ ਜਿੱਥੇ ਬੈਸਟ ਲੱਗਿਆ ਕਿ ਮੈਂ ਇੱਥੇ ਲਿਆਵਾਂ, ਨੇੜੇ ਸੀਗਾ ਇੱਧਰ, ਮੈਂ ਫਿਰ ਇੱਧਰ ਲਿਆਇਆ ਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਕੰਡੀਸ਼ਨ ਬਿਹਤਰ ਹੈ ਪਹਿਲੇ ਨਾਲੋਂ।
ਕੋਈ ਗੱਲ ਕੀਤੀ ਤੁਸੀਂ ਉਹਨਾਂ ਨਾਲ, ਦੁਕਾਨ ਵਾਲਿਆਂ ਨਾਲ ਜਾਂ ਫਿਰ?
ਦੁਕਾਨ ਵਾਲੇ ਨਾਲ ਕੋਈ ਗੱਲ ਨਹੀਂ ਹੋਈ ਜੀ ਸਾਡੇ।
ਅਜੇ ਕੋਈ ਗੱਲ ਨਹੀਂ?
ਨਹੀਂ ਜੀ, ਰਾਤ ਬਹੁਤ ਸੀ ਨਾ, ਦਸ ਵੱਜ ਗਏ ਸੀ।
ਜਾਂ ਇਸ ਨੂੰ ਲੈ ਕੇ ਕੋਈ ਸ਼ਿਕਾਇਤ ਦਰਜ ਕਰਾਈ ਹੋਵੇ?
ਹਾਂਜੀ।
ਕੋਈ ਸ਼ਿਕਾਇਤ ਦਰਜ ਕਰਾਈ ਹੋਵੇ ਕਿਸੇ ਨੇ?
ਸ਼ਿਕਾਇਤ ਦਰਜ ਤੇ ਹੁਣ ਰਿਪੋਰਟ ਕਰਾਈ ਹੋਈ ਜੀ ਵੈਸੇ।
ਅਮ ਇੱਕ ਪ੍ਰੋਬਲਮ ਕੀ ਆਈ ਹੈ ਜਿਹੜੇ ਬੱਚੇ ਨੇ ਦਾ ਹੋਏ ਇੱਕਦਮ?
ਸਭ ਪ੍ਰੋਬਲਮ ਇਹ ਸੀ, ਜਿੱਦਾਂ ਵੀ ਸ਼ਾਮ ਨੂੰ ਰੱਖੜੀ ਬੰਨਣ ਦਾ ਟਾਈਮ ਸੀਗਾ ਤੇ ਸਾਰਿਆਂ ਨੇ ਵੀ ਰੱਖੜੀ ਬਣਾਈ ਗਏ ਤੇ ਨਾਲ ਦੇ ਨਾਲ ਵੀ ਉਹ ਰਸਗੁੱਲੇ ਖਾ ਲਏ। ਉਹ ਰਸਗੁੱਲੇ ਖਾਣ ਤੋਂ ਬਾਅਦ ਯਕਦਮ ਹੀ ਯਾਨੀ ਕਿ ਹੌਲੀ ਹੌਲੀ ਫਿਰ ਸਾਰੇ ਉਲਟੀ ਕਰਨ ਲੱਗ ਪਏ। ਉਲਟੀ ਕਰਦੇ ਕਰਦੇ ਫਿਰ ਸਾਰੇ ਢਿੱਲੇ ਪੈ ਗਏ, ਯਕਦਮ ਹੀ ਧੌਣ ਸਿੱਟਣ ਲੱਗ ਪਏ ਥੱਲੇ ਫਿਰ।
ਕਿੰਨੇ ਮੈਂਬਰ ਹੈ?
ਸਾਡੇ ਛੇ ਮੈਂਬਰ ਆ।
ਸਾਰੇ ਸਾਰਿਆਂ ਨੂੰ ਪ੍ਰੋਬਲਮ ਆਈ ਹੈ ਜੀ?
ਸਾਰਿਆਂ ਜਿਹਨੇ ਜਿਹਨੇ ਖਾਧੀ ਸਾਰਿਆਂ ਨੂੰ, ਜਿਹਨੇ ਘਰੇ ਨਹੀਂ ਖਾਧੀ ਸੀ ਉਹਨਾਂ ਨੂੰ ਕਿਸੇ ਨੂੰ ਨਹੀਂ ਹੋਇਆ ਤੇ ਜਿਨ੍ਹਾਂ ਨੇ ਖਾਧੀ ਉਹਨਾਂ ਨੂੰ ਸਾਰਿਆਂ ਨੂੰ ਹੋ ਗਿਆ।
ਉਹ ਫਿਰ ਉਸ ਤੋਂ ਬਾਅਦ ਕਿਵੇਂ ਕੀਤਾ ਤੁਸੀਂ?
ਉਸ ਤੋਂ ਬਾਅਦ ਸਰ ਹੁਣ ਕੀ ਕਰਨਾ, ਹੁਣ ਡਾਕਟਰ ਕੋਲ ਲੈ ਕੇ ਆਏ ਸੀ, ਸਿਵਲ ਵੱਲ ਆਏ ਸੀ ਤੇ ਉਹਨਾਂ ਨੇ ਜਵਾਬ ਦੇਤਾ, ਫਿਰ ਅਸੀਂ ਇੱਧਰ ਆਏ। ਫਿਰ ਰਾਤ ਨੂੰ ਸਾਨੂੰ ਕੁਝ ਦਿਖਿਆ ਨਹੀਂ, ਫਿਰ ਅਸੀਂ ਇੱਧਰ ਆ ਗਏ।
ਕਿੰਨੀ ਕਿੰਨੀ ਉਮਰ ਦੇ ਹੁੰਦੇ ਸੀ ਬੱਚੇ ਜੀ?
ਉਮਰ ਕਿਸੇ ਦੀ ਨੌਂ ਸਾਲ ਆ, ਕਿਸੇ ਦੀ ਦਸ ਸਾਲ ਆ, ਕਿਸੇ ਦਾ ਵੀ ਸੋਲਾਂ ਅਠਾਰਾਂ, ਹਾਂਜੀ।
ਹੂੰ। ਸਾਰੇ ਸਾਰਿਆਂ ਦੀ ਤਬੀਅਤ ਇੱਕਦਮ ਹੀ ਖਰਾਬ ਹੋਈ?
ਹਾਂਜੀ, ਸਾਰੇ ਯਕਦਮ ਹੀ ਢਿੱਲੇ ਪੈ ਗਏ। ਬਾਅਦ ਚ ਵੱਡਿਆਂ ਨੇ ਖਾਧੀ ਸੀ, ਫਿਰ ਵੱਡੇ ਹੌਲੀ ਹੌਲੀ ਫਿਰ ਉਹ ਵੀ ਉਲਟੀਆਂ ਉਲਟੀਆਂ ਕਰਨ ਲੱਗ ਪਏ। ਹਾਂਜੀ।
ਹੁਣ ਕਿਵੇਂ ਕੰਡੀਸ਼ਨ?
ਹੁਣ ਬਸ ਨੋਰਮਲ ਜਿਹਾ, ਠੀਕ ਹੀ ਹੈ।